Hello, welcome back. ਮੈਂ Dr Kulbir Singh. ਅੱਜ ਆਪਾਂ ਗੱਲ ਕਰਾਂਗੇ ਦੋਸਤੋ ਵੀ ਜਦੋਂ ਬੱਚੇ ਡਰ ਜਾਂਦੇ ਆ, ਚਾਹੇ ਉਹ ਜਨਮ ਟਾਈਮ ਡਰ ਜਾਣ ਜਾਂ ਬਾਅਦ 'ਚ ਕੋਈ ਆਪਾਂ ਉਹਨਾਂ ਨੂੰ ਡਾਂਟ ਦਈਏ, ਤਾਂ ਉਹਨਾਂ 'ਤੇ ਕੀ ਪ੍ਰਭਾਵ ਪੈਂਦਾ। ਕਿਉਂਕਿ ਆਪਾਂ ਪਹਿਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਵੀ ਜੇ ਕਿਸੇ ਨੂੰ ਅਸੀਂ ਕੌੜੇ ਸ਼ਬਦ ਬੋਲਦੇ ਹਾਂ ਜਾਂ ਗੁੱਸੇ 'ਚ ਕੁਛ ਕਹਿ ਦਿੰਦੇ ਹਾਂ, ਉਹਦੇ ਨਾਲ ਉਹਦੇ 'ਤੇ ਕੀ ਅਸਰ ਪੈਂਦਾ। ਉੱਥੇ ਆਪਾਂ ਗੱਲ ਕੀਤੀ ਸੀ, ਆਪਾਂ ਅਗਲੀ ਵੀਡੀਓ ਵਿੱਚ ਬੱਚਿਆਂ ਬਾਰੇ ਗੱਲ ਕਰਾਂਗੇ। ਹੁਣ ਜਦੋਂ ਡਿਲੀਵਰੀ ਹੁੰਦੀ ਹੈ ਤਾਂ ਉਸ ਟਾਈਮ ਵੀ ਕਈ ਵਾਰੀ ਬੱਚਾ ਡਰ ਜਾਂਦਾ। ਹੁਣ ਮੇਰੇ ਕੋਲ ਇੱਕ ਲੜਕੀ ਆਈ ਸੀ, 8 ਸਾਲ ਦੀ ਉਹਦੀ ਉਸ ਟਾਈਮ ਉਮਰ ਸੀਗੀ, ਉਹਦੀ ਧੜਕਣ ਵੱਧ ਜਾਂਦੀ ਸੀ। ਹਾਰਟ ਵਾਲੇ ਡਾਕਟਰ ਨੂੰ ਚੈੱਕ ਕਰਾਇਆ ਸੀ ਉਹਨਾਂ ਨੇ, ਸਾਰੇ ਉਹਦੇ ਟੈਸਟ ਹੋਏ ਸੀ, ਹਾਰਟ ਦੀ ਕੋਈ ਪ੍ਰੋਬਲਮ ਨਹੀਂ ਸੀ, ਨਾ ਹੀ ਉਹਨੂੰ ਕੋਈ ਆਪਾਂ ਕਹੀਏ ਥਾਇਰਾਇਡ ਜਾਂ ਕੋਈ ਹੋਰ ਪ੍ਰੋਬਲਮ ਸੀਗੀ, ਲੇਕਿਨ ਉਹਦੀ ਅਚਾਨਕ ਧੜਕਣ ਵੱਧ ਜਾਂਦੀ ਸੀ। ਉਹਨਾਂ ਨੇ ਕਾਫੀ ਦਵਾਈਆਂ ਟਰਾਈ ਕੀਤੀਆਂ ਪਰ ਕੋਈ ਫਰਕ ਨਹੀਂ ਪਿਆ। ਉਹ ਹੋਮਿਓਪੈਥੀ ਲੈਣ ਮੇਰੇ ਕੋਲ ਆਏ ਤਾਂ ਮੈਂ ਉਹਨਾਂ ਨੂੰ ਐਕੋਨਾਈਟ ਮੈਡੀਸਨ ਦਿੱਤੀ। ਕਿਉਂ ਦਿੱਤੀ? ਕਿਉਂਕਿ ਮੈਂ ਉਹਦੀ ਮਦਰ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਸਾਰੀ ਡਿਟੇਲ 'ਚ ਗੱਲ ਦੱਸੋ ਜਦੋਂ ਤੋਂ ਤੁਸੀਂ ਕਨਸੀਵ ਕੀਤਾ ਅਤੇ ਡਿਲੀਵਰੀ ਤੱਕ। ਪ੍ਰੈਗਨੈਂਸੀ ਦੇ ਦੌਰਾਨ ਕੋਈ ਇੱਦਾਂ ਦਾ ਕਾਰਨ ਮੈਨੂੰ ਨਹੀਂ ਲੱਭਿਆ, ਲੇਕਿਨ ਜਦੋਂ ਉਹਨਾਂ ਨੇ ਮੈਨੂੰ ਡਿਲੀਵਰੀ ਦੀ ਗੱਲ ਦੱਸੀ ਤਾਂ ਉਹ ਬੜੀ ਹੈਰਾਨੀਜਨਕ ਸੀ, ਕਿਉਂਕਿ ਲੇਬਰ ਪੇਨਸ ਇੰਨੀਆਂ ਜ਼ਿਆਦਾ ਚੰਗੀਆਂ ਨਹੀਂ ਸੀ ਡਿਵੈਲਪ ਹੋਈਆਂ, ਲੇਕਿਨ ਜਿਹੜੀ ਡਿਲੀਵਰੀ ਕਰਾਈ ਗਈ ਉਹ ਫੋਰਸੈਪ ਡਿਲੀਵਰੀ ਕਰਾਈ ਗਈ, ਬਹੁਤ ਹੀ ਜ਼ਬਰਦਸਤੀ ਧੱਕੇ ਨਾਲ ਬੱਚੇ ਦੀ ਖਿੱਚ ਕੇ ਡਿਲੀਵਰੀ ਕੀਤੀ ਗਈ, ਜਿਹਦੇ 'ਚ ਬੱਚਾ ਡਰ ਗਿਆ। ਉਹ ਡਰਨ ਨਾਲ ਉਹਦੀ ਫਿਰ ਕਦੇ ਧੜਕਣ ਵੱਧ ਜਾਂਦੀ ਸੀ ਅਚਾਨਕ। ਅਤੇ ਮੈਂ ਉਹਨੂੰ ਐਕੋਨਾਈਟ ਦਿੱਤੀ, ailments from fear or fright old, ਕਿਉਂਕਿ 8 ਸਾਲ ਹੋ ਚੁੱਕੇ ਸੀ ਉਸ ਟਾਈਮ, ਜਾਣੀ ਉਹਦੀ ਏਜ ਸੀ ਬੱਚੇ ਦੀ। ਹੁਣ ਉਹ ਬੱਚੇ ਦੀ ਏਜ ਹੈਗੀ ਆ 22-23 ਸਾਲ ਦੀ, 15 ਸਾਲ ਹੋ ਗਏ, ਉਹਦੀ ਧੜਕਣ ਅੱਜ ਤੱਕ ਦੁਬਾਰਾ ਇੱਕ ਵਾਰ ਡੋਜ਼ ਦੇਣ ਨਾਲ ਕਦੇ ਵੀ ਨਹੀਂ ਵਧੀ। ਇਹ ਡਿਲੀਵਰੀ ਟਾਈਮ 'ਤੇ ਬੱਚੇ ਦੇ ਡਰ ਬੈਠਣ ਨਾਲ ਪ੍ਰੋਬਲਮ ਆਈ ਹੈ। ਇਸੇ ਤਰ੍ਹਾਂ ਕਈ ਵਾਰੀ ਡਿਲੀਵਰੀ ਟਾਈਮ ਬੱਚਾ ਡਰ ਜਾਂਦਾ ਤਾਂ ਉਹਨੂੰ ਪਿਸ਼ਾਬ ਨਹੀਂ ਆਉਂਦਾ, ਪਿਸ਼ਾਬ ਉਹਦਾ ਰੁਕ ਜਾਂਦਾ। ਅਸੀਂ ਉੱਥੇ ਵੀ ਐਕੋਨਾਈਟ ਦਿੰਦੇ ਹਾਂ ਅਤੇ ਨਾਲ ਦੀ ਨਾਲ 5-4 ਮਿੰਟ ਬਾਅਦ ਹੀ ਪਿਸ਼ਾਬ ਜਿਹੜਾ ਹੈਗਾ ਖੁੱਲ੍ਹ ਕੇ ਕਰ ਦਿੰਦਾ। ਇਸੇ ਤਰ੍ਹਾਂ ਮੇਰੇ ਕੋਲ ਇੱਕ ਹੋਰ ਬੱਚਾ ਆਇਆ, ਸਕੂਲ ਜਾਂਦਾ ਸੀ ਉਹ ਵੀ 8, 7 ਸਾਲ ਦਾ ਸੀਗਾ ਅਤੇ ਉਹਨੂੰ ਬੁਖਾਰ ਚੜ੍ਹਿਆ ਸੀ। 4 ਦਿਨ ਤੋਂ ਉਹਦਾ ਬੁਖਾਰ ਕੰਟੀਨਿਊ ਚੱਲ ਰਿਹਾ ਸੀ, 103, 104। ਕੋਈ ਉਹਨੂੰ ਟੈਸਟ ਦੇ ਵਿੱਚ ਉਹਦੇ ਕੋਈ ਇਨਫੈਕਸ਼ਨ ਨਹੀਂ, ਕੋਈ ਕੁਛ ਨਹੀਂ, ਕੋਈ ਥਰੋਟ ਇਨਫੈਕਸ਼ਨ ਨਹੀਂ, ਕੋਈ CBC 'ਚ ਕੋਈ ਪ੍ਰੋਬਲਮ ਨਹੀਂ ਗੀ, ਲੇਕਿਨ ਉਹਨੂੰ ਫੀਵਰ ਕੰਟੀਨਿਊ ਚੱਲ ਰਿਹਾ ਸੀ। ਮੈਡੀਸਨ ਦਿੰਦੇ ਸੀ, ਬੁਖਾਰ ਉਤਰ ਜਾਂਦਾ ਸੀ, ਦੁਬਾਰਾ ਫੇਰ ਚੜ੍ਹ ਜਾਂਦਾ ਸੀ, ਉਹਨਾਂ ਨੂੰ ਮੈਡੀਸਨ ਫੇਰ ਦੇਣੀ ਪੈਂਦੀ ਸੀ। ਬੱਚੇ ਦੀ ਜਿਹੜੀ ਕੰਡੀਸ਼ਨ ਸੀ ਉਹ ਖਰਾਬ ਹੋ ਰਹੀ ਸੀ, ਡੇ ਬਾਏ ਡੇ ਉਹ ਵੀਕ ਹੁੰਦਾ ਜਾ ਰਿਹਾ ਸੀ। ਅਤੇ ਉਹ ਮੇਰੇ ਕੋਲ ਮੈਡੀਸਨ ਲੈਣ ਆਏ ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨੂੰ ਕਦੋਂ ਬੁਖਾਰ ਚੜ੍ਹਿਆ? ਉਹ ਕਹਿੰਦਾ ਜੀ ਸਕੂਲ ਗਿਆ ਸੀ ਚੰਗਾ ਭਲਾ, ਜਦੋਂ ਆਇਆ ਦੁਪਹਿਰੇ ਤਾਂ ਥੋੜ੍ਹਾ ਸੁਸਤ ਸੀ, ਪੈ ਗਿਆ ਅਤੇ ਇਹਨੂੰ ਬੁਖਾਰ ਚੜ੍ਹ ਗਿਆ। ਮੈਂ ਬੱਚੇ ਨੂੰ ਪੁੱਛਿਆ ਵੀ ਬੇਟੇ ਸਕੂਲ 'ਚ ਕੀ ਹੋਇਆ ਸੀ ਇਹੋ ਜਿਹਾ? ਤਾਂ ਉਹਨੇ ਮੈਨੂੰ ਹੌਲੀ ਦੇ ਕੇ ਦੱਸਿਆ ਕੁਛ ਗੱਲਾਂ ਤੋਂ ਬਾਅਦ ਵੀ ਮੈਨੂੰ ਮੈਡਮ ਨੇ ਡਾਂਟਤਾ ਸੀ, ਵੀ ਮੈਂ ਬਹੁਤ ਜ਼ਿਆਦਾ ਡਰ ਗਿਆ ਸੀ।
ਅਤੇ ਮੈਂ ਉਹਨਾਂ ਦੇ ਮਦਰ ਫਾਦਰ ਨੂੰ ਪੁੱਛਿਆ ਵੀ ਜੇ ਤੁਸੀਂ ਘਰ 'ਚ ਕਦੇ ਇਹਨੂੰ ਡਾਂਟਦੇ ਹੋ ਜਾਂ ਆਪਸ ਵਿੱਚ ਹੀ ਕਦੇ ਤੁਸੀਂ ਉੱਚੀ ਆਵਾਜ਼ 'ਚ ਗੱਲ ਕਰਦੇ ਹੋ ਤਾਂ ਬੱਚੇ ਦਾ ਕੀ ਰਿਐਕਸ਼ਨ ਹੁੰਦਾ? ਉਹਦੇ ਪੇਰੈਂਟਸ ਦੀ ਇਹ ਕਹਿਣਾ ਸੀਗਾ ਵੀ ਇਹ ਬਹੁਤ ਜ਼ਿਆਦਾ ਘਬਰਾ ਜਾਂਦਾ, ਸਹਿਮ ਜਾਂਦਾ। ਇਸੇ ਬੇਸ 'ਤੇ ਮੈਂ ਉਹਨੂੰ ਮੈਡੀਸਨ ਦਿੱਤੀ ਅਗਨੀਸ਼ੀਆ 30 ਪੋਟੈਂਸੀ 'ਚ, ਔਰ 3-4 ਘੰਟੇ ਬਾਅਦ ਉਹਦਾ ਜਿਹੜਾ ਬੁਖਾਰ ਸੀ ਘਟਣਾ ਸ਼ੁਰੂ ਹੋ ਗਿਆ। ਅਗਲੇ ਉਹ 6 ਘੰਟਿਆਂ ਦੇ ਵਿੱਚ ਵਿੱਚ ਬਿਲਕੁਲ ਨੋਰਮਲ ਹੋ ਗਿਆ, ਉਹਦਾ ਬਿਲਕੁਲ ਬੁਖਾਰ ਸੀ ਜਿਹੜਾ ਸਹੀ ਹੋ ਗਿਆ। ਅਤੇ ਉਹ ਅੱਗੇ ਤੋਂ ਜਿਹੜੀ ਉਹ ਜ਼ਿਆਦਾ ਡਰ ਜਾਂਦਾ ਸੀ, ਘਬਰਾ ਜਾਂਦਾ ਸੀਗਾ, ਡਰਦਾ ਸੀ, ਉਹ ਵੀ ਥੋੜ੍ਹਾ ਉਹਦੇ 'ਚ ਘੱਟ ਹੋਇਆ। ਇਹ ਜਦੋਂ ਸਕੂਲ 'ਚ ਬੱਚਾ ਡਰ ਜਾਂਦਾ, ਇਸੇ ਕਰਕੇ ਮੈਡਮਾਂ ਨੂੰ ਵੀ ਬੱਚੇ ਨੂੰ ਥੋੜ੍ਹਾ ਦੇਖ ਲੈਣਾ ਚਾਹੀਦਾ। ਜੇ ਕੋਈ ਬੱਚਾ ਸੈਂਸਟਿਵ ਹੈ, ਉਹਦੇ ਨਾਲ ਉਸੇ ਤਰ੍ਹਾਂ ਡੀਲ ਕਰਨਾ ਚਾਹੀਦਾ। ਤਾਂ ਕਈ ਵਾਰੀ ਬੱਚੇ ਨੂੰ ਇਸ ਤੋਂ ਵੱਡੀਆਂ ਕੰਪਲੀਕੇਸ਼ਨਸ ਵੀ ਆ ਜਾਂਦੀਆਂ ਨੇ ਜੇ ਉਹਦੇ ਮਨ ਦੇ ਵਿੱਚ ਜ਼ਿਆਦਾ ਡਰ ਬੈਠ ਜਾਵੇ। ਇਸੇ ਤਰ੍ਹਾਂ ਇੱਕ ਹੋਰ ਬੱਚਾ ਸੀਗਾ, ਬੇਟੀ ਸੀਗੀ, ਉਹ ਸੀਗੀ 22-23 ਸਾਲ ਦੀ। ਉਹਦੇ ਨਾਲ ਕੀ ਹੋਇਆ, ਉਹ ਅਚਾਨਕ ਉਹਦੇ 'ਤੇ ਉਹਦੇ ਬ੍ਰਦਰ ਨੇ ਹੀ ਪ੍ਰੋਪਰਟੀ ਦੇ ਕਰਕੇ ਉਹਦੇ 'ਤੇ ਅਟੈਕ ਕਰਵਾਤਾ ਕਿਸੇ ਨੂੰ ਹਾਇਰ ਕਰਕੇ। ਉਹ ਲੱਕਲੀ ਬਚ ਗਈ। ਅਤੇ ਜਦੋਂ ਉਹਨੂੰ ਇੱਕ ਤਾਂ ਉਸ ਟਾਈਮ ਉਹ ਡਰ ਗਈ, ਉਹਦੇ 'ਤੇ ਫੀਅਰ ਦਾ ਇਫੈਕਟ ਹੋ ਗਿਆ, ਏਲੀਮੈਂਟਸ ਫਰੋਮ ਫੀਅਰ ਹੋ ਗਿਆ। ਦੂਸਰਾ, ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਸਾਰਾ ਕੁਛ ਮੇਰੇ ਬ੍ਰਦਰ ਨੇ ਹੀ ਕਰਾਇਆ, ਤਾਂ ਉਹਦੇ ਨਾਲ ਉਹਨੂੰ ਬਹੁਤ ਤਕੜਾ ਸ਼ੌਕ ਵੀ ਲੱਗਿਆ। ਉਹਨੂੰ ਡਾਇਬਟੀਜ਼ ਹੋ ਗਈ, ਜਿਹੜੀ ਕਿ ਉਹਨੂੰ ਪਹਿਲਾਂ ਬਿਲਕੁਲ ਨੋਰਮਲ ਸੀ ਉਹਦੀ ਡਾਇਬਟੀਜ਼, ਕੋਈ ਡਾਇਬਟੀਜ਼ ਦੀ ਪੇਸ਼ੈਂਟ ਨਹੀਂ ਸੀ, ਬਿਲਕੁਲ ਨੋਰਮਲ ਉਹਦੀ ਸ਼ੂਗਰ ਲੈਵਲ ਰਹਿੰਦਾ ਸੀ, ਅਤੇ ਉਹਦੀ ਜਿਹੜੀ ਡਾਇਬਟੀਜ਼ ਸੀ ਉਹ ਬਹੁਤ ਜ਼ਿਆਦਾ ਰਾਈਜ਼ ਕਰ ਗਈ। ਉਹਨੂੰ ਵੀ ਮੈਂ ਓਪੀਅਮ ਮੈਡੀਸਨ ਦਿੱਤੀ, ਏਲੀਮੈਂਟਸ ਆਫ ਫੀਅਰ ਔਰ ਫਰਾਈਟ ਅਤੇ ਨਾਲ ਹੀ ਸ਼ੌਕ ਨੂੰ ਲੈ ਕੇ। ਓਪੀਅਮ ਨਾਲ ਉਹਦੀ ਜਿਹੜੀ ਸੀਗੀ ਡਾਇਬਟੀਜ਼ ਉਹ ਬਿਲਕੁਲ ਦੋਸਤੋ ਨੋਰਮਲ ਹੋ ਗਈ। ਹੁਣ ਉਹ ਕੁੜੀ ਆ ਜਿਹੜੀ ਹੈਲਦੀ ਆਪਣੀ ਲਾਈਫ ਜਿਉ ਰਹੀ ਹੈ, ਉਹਨੂੰ ਕੋਈ ਵੀ ਡਾਇਬਟੀਜ਼ ਦੀ ਪ੍ਰੋਬਲਮ ਨਹੀਂ ਹੈਗੀ, ਨਾ ਉਹਨੂੰ ਕੋਈ ਮੈਡੀਸਨ ਦੀ ਲੋੜ ਪੈਂਦੀ ਹੈ। ਇਸੇ ਕਰਕੇ ਜਦੋਂ ਅੱਜ ਤੋਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਤਾਂ ਸਾਡੀਆਂ ਜਿਹੜੀਆਂ ਘਰਾਂ 'ਚ ਵੱਡੀਆਂ ਲੇਡੀਜ਼ ਹੁੰਦੀਆਂ ਸੀ, ਜਦੋਂ ਵੀ ਕੋਈ ਘਰ 'ਚ ਲੇਡੀ ਪ੍ਰੈਗਨੈਂਟ ਹੁੰਦੀ ਸੀ ਤਾਂ ਉੱਥੇ ਵਧੀਆ ਵਧੀਆ ਸੋਹਣੇ ਸੋਹਣੇ ਗੋਲ ਮਟੋਲ ਬੱਚਿਆਂ ਦੀਆਂ ਫੋਟੋਆਂ ਲਾਉਂਦੀਆਂ ਸੀਗੀਆਂ। ਉਹ ਕਿਉਂ ਲਾਉਂਦੀਆਂ ਸੀ? ਇਸੇ ਕਰਕੇ ਲਾਉਂਦੀਆਂ ਸੀ ਵੀ ਜਿਹੜੀ ਪ੍ਰੈਗਨੈਂਟ ਲੇਡੀ ਆ ਉਹ ਸੋਹਣੇ ਬੱਚੇ ਨੂੰ ਦੇਖੇ ਤਾਂ ਕਿ ਉਹਦਾ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਵਧੀਆ ਪਿਕਚਰਸ ਬਣਨ, ਨਾ ਕਿ ਬਿਮਾਰ ਪਿਕਚਰਾਂ ਬਣਨ। ਜਦੋਂ ਵੀ ਕੋਈ ਪ੍ਰੈਗਨੈਂਟ ਆ ਤਾਂ ਉਹਨੂੰ ਜਿਹੜਾ ਵੀ ਜੇ ਕੋਈ ਵੀਡੀਓ ਵੀ ਦੇਖਣੀ ਆ ਤਾਂ ਵਧੀਆ ਹੀ ਦੇਖਣੀਆਂ ਚਾਹੀਦੀਆਂ ਨੇ, ਬਿਮਾਰੀ ਵਾਲੀਆਂ ਜਾਂ ਬਿਮਾਰ ਵਾਲੀਆਂ ਇੱਦਾਂ ਦੀਆਂ ਚੀਜ਼ਾਂ ਨਹੀਂ ਬਣਨੀਆਂ ਚਾਹੀਦੀਆਂ। ਹਮੇਸ਼ਾ ਹੀ ਖੁਸ਼ ਰਹਿਣਾ ਚਾਹੀਦਾ, ਤਾਂ ਹੀ ਉਹ ਲੇਡੀਜ਼ ਨੂੰ ਖੁਸ਼ ਰੱਖਿਆ ਜਾਂਦਾ ਸੀ, ਘਰ 'ਚ ਮਾਹੌਲ ਵਧੀਆ ਰੱਖਿਆ ਜਾਂਦਾ ਸੀਗਾ, ਉਹਨੂੰ ਪਿਕਚਰਸ ਵਧੀਆ ਲਾਈਆਂ ਜਾਂਦੀਆਂ ਸੀਗੀਆਂ, ਉਹਦੀ ਡਾਈਟ ਦਾ ਧਿਆਨ ਰੱਖਿਆ ਜਾਂਦਾ ਸੀ। ਜੇ ਅਸੀਂ ਇਹ ਚੀਜ਼ਾਂ ਦਾ ਧਿਆਨ ਰੱਖਾਂਗੇ ਤਾਂ ਹੀ ਜਿਹੜੇ ਬੱਚੇ ਨੇ ਉਹ ਹੈਲਦੀ ਹੋਣਗੇ, ਫਿਜ਼ੀਕਲੀ ਵੀ, ਮੈਂਟਲੀ ਵੀ ਅਤੇ ਸੋਸ਼ਲੀ ਵੀ। ਜੇ ਤਿੰਨੋਂ ਅਸੀਂ ਜਿਹਨੂੰ ਕਹਿੰਦੇ ਹਾਂ ਵੀ ਵਧੀਆ ਹੈਲਥ, ਜਿਹੜਾ ਹੈਲਦੀ ਬੱਚਾ ਸਾਨੂੰ ਚਾਹੀਦਾ, ਤਾਂ ਸਾਨੂੰ ਇਸ ਚੀਜ਼ 'ਤੇ ਧਿਆਨ ਦੇਣਾ ਪਏਗਾ ਵੀ during pregnancy, even conceive time 'ਤੇ ਵੀ ਮਦਰ ਫਾਦਰ ਨੇ ਜਿਹੜੇ ਉਹ ਹੈਪੀ ਹੋਣੇ ਚਾਹੀਦੇ ਨੇ, ਉਹਨਾਂ ਦਾ ਜਿਹੜਾ ਮੂਡ ਆ ਵਧੀਆ ਹੋਣਾ ਚਾਹੀਦਾ। ਮਦਰ ਹੈ ਜਿਹੜੀ ਉਹ ਥਰੂ ਆਊਟ ਪ੍ਰੈਗਨੈਂਸੀ ਖੁਸ਼ ਰਹੇ, ਵਧੀਆ ਚੀਜ਼ਾਂ ਦੇਖੇ, ਜੇ ਵੀਡੀਓ ਵੀ ਕੋਈ ਦੇਖਣੀ ਆ, ਫਿਲਮ ਵੀ ਦੇਖਣੀ ਆ ਤਾਂ ਵਧੀਆ ਦੇਖਣੀ ਆ, ਕੋਈ ਵੀ ਇੱਦਾਂ ਦੀਆਂ ਨਹੀਂ ਦੇਖਣੀ ਜਿਹਦੇ ਨਾਲ ਉਹਦੇ 'ਤੇ ਬੈਡ ਇਫੈਕਟ ਪੈਣ। ਅਤੇ ਵਧੀਆ ਡਾਈਟ ਲਊਗੀ ਤਾਂ ਹੀ ਜਿਹੜੇ ਬੱਚੇ ਨੇ ਉਹ ਤੰਦਰੁਸਤ ਹੋਣਗੇ। ਉਹ ਐਵੇਂ ਆਪਾਂ ਨੂੰ ਜਿਹੜੇ ਬੱਚੇ ਨੇ ਛੋਟੇ, ਉਹਨਾਂ ਨੂੰ ਡਰਾਉਣਾ ਨਹੀਂ ਚਾਹੀਦਾ, ਮਾਊ ਆ ਗਿਆ ਓਏ ਜੇ ਹੈ, ਤੇਰੇ ਦੰਦੀ ਵੱਢੇਗਾ, ਤੈਨੂੰ ਚੱਕ ਕੇ ਲੈ ਜਾਏਗਾ ਕੋਈ। ਇਹਨਾਂ ਚੀਜ਼ਾਂ ਨਾਲ ਕਈ ਵਾਰੀ ਬੱਚੇ ਦੇ ਸਬਕੌਂਸ਼ੀਅਸ ਮਾਈਂਡ 'ਤੇ ਇਫੈਕਟ ਪੈਂਦਾ, ਬੱਚੇ ਨੂੰ ਕਈ ਵਾਰੀ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਜੇ ਨਹੀਂ ਵੀ ਬਿਮਾਰੀਆਂ ਲੱਗਣਗੀਆਂ ਤਾਂ ਉਹ ਜਿਹੜਾ ਹੈਗਾ ਓਨਾ ਸਕਸੈਸ ਨਹੀਂ ਹੋਏਗਾ, ਉਹ ਥੋੜ੍ਹਾ ਜਿਹਾ ਮਨ ਦੇ ਅੰਦਰ ਥਰੂ ਆਊਟ ਲਾਈਫ ਡਰ ਰਹੇਗਾ, ਉਹ ਲੋਕਾਂ 'ਚ ਵਿਚਰਨ ਤੋਂ ਡਰੇਗਾ। ਇਸ ਕਰਕੇ ਬੱਚੇ ਨੂੰ ਛੋਟੇ ਹੁੰਦੇ ਨੂੰ ਹੀ ਆਪਾਂ ਡਰਾਉਣਾ ਨਹੀਂ ਗਾ, ਉਹਨੂੰ ਸਮਝਾ ਸਕਦੇ ਹੋ ਤੁਸੀਂ ਪਿਆਰ ਨਾਲ, ਉਹਨੂੰ ਕਦੇ ਵੀ ਡਾਂਟਣਾ ਨਹੀਂ, ਉੱਚੀ ਆਵਾਜ਼ 'ਚ ਡਾਂਟਣਾ ਨਹੀਂ ਚਾਹੀਦਾ। ਤੁਹਾਨੂੰ ਆਪ ਵੀ ਉਹ ਬੱਚੇ ਦੇ ਸਾਹਮਣੇ ਲੜਨਾ ਨਹੀਂ ਚਾਹੀਦਾ ਅਤੇ ਬੱਚੇ ਨੂੰ ਡਾਂਟਣਾ ਨਹੀਂ ਚਾਹੀਦਾ। ਸਕੂਲ ਦੇ ਵਿੱਚ ਮੇਰੇ ਟੀਚਰਾਂ ਨੂੰ ਰਿਕੁਐਸਟ ਆ ਵੀ ਬੱਚੇ ਦੇ ਦੇਖ ਕੇ ਹੀ ਡਾਂਟਣਾ ਚਾਹੀਦਾ। ਕਈ ਬੱਚੇ ਸੈਂਸਟਿਵ ਨੇ, ਉਹ ਵਿਚਾਰੇ ਕਈ ਵਾਰੀ ਬਹੁਤ ਜ਼ਿਆਦਾ ਕੰਪਲੀਕੇਸ਼ਨਾਂ 'ਚ ਉਲਝ ਜਾਂਦੇ ਨੇ, ਕਈਆਂ ਨੂੰ ਕਨਵਲਸ਼ਨ ਤੱਕ ਹੋ ਜਾਂਦੀਆਂ ਨੇ ਜਦੋਂ ਉਹ ਜ਼ਿਆਦਾ ਡਰ ਜਾਂਦੇ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਡਰ ਬਾਰੇ, ਬੱਚਾ ਡਰ ਜਾਂਦਾ ਤਾਂ ਉਹਦੇ 'ਤੇ ਕੀ ਇਫੈਕਟ ਪੈਂਦਾ। ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ 'ਤੇ ਮੇਰੇ ਪੇਜ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਬੈਲ ਬਟਨ ਨੂੰ ਦਬਾ ਲਓ ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। Thank you.
We could be, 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 we could.